ਸਿੱਖਿਆ। ਇੱਕ ਪੁੱਤਰ ਨੇ ਆਪਣੇ ਪਿਤਾ ਨੂੰ ਕਿਹਾ, "ਪਾਪਾ ਜੀ, ਮੈਨੂੰ ਚਾਰ ਹਜ਼ਾਰ ਰੁਪਏ ਚਾਹੀਦੇ ਐ।" ਪਿਤਾ ਆਪਣੇ ਪੁੱਤਰ ਦੀ ਫਜ਼ੂਲ ਖਰਚੀ ਤੋਂ ਬਹੁਤ ਪਰੇਸ਼ਾਨ ਸੀ। ਭਾਵੇਂ ਉਹਦੇ ਪਿਤਾ ਕੋਲ ਪੈਸੇ ਦੀ ਕੋਈ ਕਮੀ ਤਾਂ ਨਹੀਂ ਸੀ, ਪਰ ਉਹ ਆਪਣੇ ਪੁੱਤਰ ਨੂੰ ਪੈਸਿਆਂ ਦਾ ਮਹੱਤਵ ਸਮਝਾਉਣਾ ਚਾਹੁੰਦਾ ਸੀ। ਪਿਤਾ ਨੇ ਕਿਹਾ, "ਪੁੱਤ, ਮੈਂ ਤੈਨੂੰ ਚਾਰ ਹਜ਼ਾਰ ਰੁਪਏ ਨਹੀਂ ਬਲਕਿ ਦਸ ਹਜ਼ਾਰ ਰੁਪਏ ਦੇਵਾਂਗਾ।" ਪੁੱਤਰ ਬਹੁਤ ਖੁਸ਼ ਹੋਇਆ। ਪਿਤਾ ਬੋਲਿਆ, "ਪਰ ਮੇਰੀ ਇੱਕ ਸ਼ਰਤ ਹੈ ਕਿ ਮੈਂ ਤੈਨੂੰ ਵਾਰੀ-ਵਾਰੀ ਸੌ-ਸੌ ਦੇ ਪੰਜ ਨੋਟ ਦੇਵਾਂਗਾ, ਤੈਨੂੰ ਉਹਨਾਂ ਨੋਟਾਂ ਨੂੰ ਫਾੜਨਾ ਹੋਵੇਗਾ।" ਬੇਟਾ ਬੋਲਿਆ, "ਬੱਸ ਇੰਨੀ ਕੁ ਗੱਲ? ਇਹ ਕਿੱਡੀ ਕੁ ਵੱਡੀ ਗੱਲ ਹੈ, ਇਹ ਕੰਮ ਤਾਂ ਮੈਂ ਇੱਕ ਮਿੰਟ ਵਿੱਚ ਕਰ ਦੇਵਾਂਗਾ।" ਪਿਤਾ ਨੇ ਆਪਣੀ ਜੇਬ 'ਚੋਂ ਕੁਝ ਪੈਸੇ ਕੱਢੇ ਤੇ ਸੌ ਦਾ ਇੱਕ ਨੋਟ ਬਾਹਰ ਕੱਢ ਕੇ ਆਪਣੇ ਬੇਟੇ ਨੂੰ ਫੜਾ ਦਿੱਤਾ। ਬੇਟੇ ਨੇ ਫੜਦੇ ਸਾਰ ਹੀ ਉਸ ਸੌ ਦੇ ਨੋਟ ਦੇ ਦੋ ਟੋਟੇ ਕਰ ਦਿੱਤੇ। ਪਿਤਾ ਨੇ ਦੂਜਾ ਸੌ ਦਾ ਨੋਟ ਦਿੱਤਾ। ਬੇਟੇ ਨੇ ਫੜਿਆ ਤੇ ਪਾੜ ਦਿੱਤਾ। ਇਸੇ ਤਰ੍ਹਾਂ ਬਾਪ ਨੇ ਤੀਜਾ ਨੋਟ ਬੇਟੇ ਨੂੰ ਦਿੱਤਾ। ਬੇਟੇ ਨੇ ਪਾੜ ਦਿੱਤਾ। ਚੌਥਾ ਨੋਟ ਦਿੱਤਾ, ਬੇਟੇ ਨੇ ਉਸ ਨੂੰ ਵੀ ਪਾੜ ਸੁੱਟਿਆ। ਹੁਣ ਬੇਟੇ ਨੇ ਪੰਜਵਾਂ ਨੋਟ ਮੰਗਿਆ ਤਾਂ ਪਿਤਾ ਨੇ ਕਿਹਾ, "ਇਹ ਆਖਰੀ ਸੌ ਦਾ ਨੋਟ ਹੈ, ਮੈਂ ਤੈਨੂੰ ਨਹੀਂ ਦੇਵਾਂਗਾ। ਇਹ ਤੈਨੂੰ ਖੁਦ ਕਮਾਉਣਾ ਪਵੇਗਾ, ਉਹ ਵੀ ਇੱਕ ਦਿਨ 'ਚ।" ਬੇਟਾ ਝੱਟ ਬੋਲਿਆ, "ਬੱਸ ਇੰਨੀ ਜਿਹੀ ਗੱਲ? ਸੌ ਰੁਪਏ ਇੱਕ ਦਿਨ 'ਚ ਕਮਾਉਣੇ? ਮੈਂ ਇੱਕ ਦਿਨ 'ਚ ਹੀ ਲਿਆਉਂਦਾ ਸੌ ਰੁਪਏ ਕਮਾ ਕੇ ਤੇ ਲਿਆਉਂਦਿਆਂ ਹੀ ਪਾੜ ਸੁੱਟਾਂਗਾ। ਬੱਸ ਤੁਸੀਂ ਦਸ ਹਜ਼ਾਰ ਰੁਪਏ ਤਿਆਰ ਰੱਖੋ।" ਪਿਤਾ ਨੇ ਕਿਹਾ, "ਯਾਦ ਰੱਖਣਾ, ਤੂੰ ਸੌ ਰੁਪਏ ਕਮਾਉਣੇ ਆ, ਕਿਸੇ ਤੋਂ ਮੰਗਣੇ ਨਹੀਂ।" ਅਗਲੀ ਸਵੇਰ ਬੇਟਾ ਘਰ ਤੋਂ ਸੌ ਰੁਪਏ ਕਮਾਉਣ ਲਈ ਨਿਕਲ ਪਿਆ। ਲੰਮੇ ਸਮੇਂ ਭਟਕਣ ਤੋਂ ਬਾਅਦ ਉਸ ਨੂੰ ਇੱਕ ਦੁਕਾਨ ਵਾਲਾ ਦਿਖਾਈ ਦਿੱਤਾ। ਦੁਕਾਨ ਵਾਲੇ ਕੋਲ ਜਾ ਕੇ ਬੇਟੇ ਨੇ ਕਿਹਾ, "ਅੰਕਲ ਜੀ, ਜੇ ਤੁਸੀਂ ਮੈਨੂੰ ਸੌ ਰੁਪਏ ਦਿਓਗੇ ਤਾਂ ਮੈਂ ਤੁਹਾਡੇ ਸਾਰੇ ਭਾਂਡੇ ਸਾਫ਼ ਕਰ ਦੇਵਾਂਗਾ।" ਦੁਕਾਨ ਵਾਲੇ ਅੰਕਲ ਨੇ ਮੁੰਡੇ ਨੂੰ ਦੇਖਿਆ ਤੇ ਕਿਹਾ ਕਿ ਲੱਗਦਾ ਤਾਂ ਤੂੰ ਚੰਗੇ ਘਰ ਦਾ ਹੈਂ, ਪਰ ਮੈਂ ਤੈਨੂੰ ਸਿਰਫ਼ ਦਸ ਰੁਪਏ ਤੋਂ ਵੱਧ ਨਹੀਂ ਦੇਵਾਂਗਾ। ਮੁੰਡੇ ਨੇ ਸੋਚਿਆ, ਕੋਈ ਗੱਲ ਨਹੀਂ, ਸ਼ੁਰੂਆਤ ਤਾਂ ਕੀਤੀ ਜਾਵੇ। ਮੁੰਡੇ ਨੇ ਭਾਂਡੇ ਸਾਫ਼ ਕੀਤੇ ਤੇ ਉਸ ਨੂੰ ਦਸ ਰੁਪਏ ਮਿਲ ਗਏ। ਉਹ ਮੁੰਡਾ ਮਨ ਹੀ ਮਨ ਸੋਚਣ ਲੱਗਾ ਕਿ ਜਿਸ ਦਸ ਰੁਪਏ ਦੀ ਹੀ ਕੀਮਤ ਉਹ ਕੁਝ ਵੀ ਨਹੀਂ ਸਮਝਦਾ ਸੀ, ਅੱਜ ਉਹਨਾਂ ਦਸ ਰੁਪਏ ਲਈ ਵੀ ਕਿੰਨੀ ਮਿਹਨਤ ਕਰਨੀ ਪਈ। ਹੁਣ ਉਸ ਨੇ ਸੋਚਿਆ ਕਿ ਕਿਉਂ ਨਾ ਆਪਣੇ ਕਿਸੇ ਬੇਲੀ ਮਿੱਤਰ ਕੋਲੋਂ ਸੌ ਰੁਪਏ ਉਧਾਰੇ ਹੀ ਮੰਗ ਲਵਾਂ। ਪਰ ਪਿਤਾ ਦੀ ਸ਼ਰਤ ਯਾਦ ਆ ਗਈ ਕਿ ਪੈਸੇ ਸਿਰਫ਼ ਤੇ ਸਿਰਫ਼ ਮਿਹਨਤ ਤੋਂ ਹੀ ਕਮਾਉਣੇ ਹਨ, ਤੇ ਨਾਲ ਹੀ ਦਿਮਾਗ ਵਿੱਚ ਇਹ ਚੱਲ ਰਿਹਾ ਸੀ ਕਿ ਸੌ ਰੁਪਏ ਹੀ ਤਾਂ ਕਮਾਉਣੇ ਆ, ਉਸ ਤੋਂ ਬਾਅਦ ਤਾਂ ਦਸ ਹਜ਼ਾਰ ਰੁਪਏ ਮਿਲ ਹੀ ਜਾਣਗੇ। ਪੂਰੇ ਦਿਨ ਕਦੀ ਭਾਰ ਉਠਾਇਆ, ਕਦੇ ਝਾੜੂ ਲਾਇਆ, ਕਿਤੇ-ਕਿਤੇ ਤਾਂ ਝਿੜਕਾਂ ਵੀ ਖਾਣੀਆਂ ਪਈਆਂ।
ਦਸ-ਦਸ ਰੁਪਏ ਲਈ ਵੀ ਉਸਨੂੰ ਬਹੁਤ ਮਿਹਨਤ ਕਰਨੀ ਪਈ। ਉਸਦੇ ਸਾਰੇ ਕੱਪੜੇ ਗੰਦੇ ਹੋ ਗਏ। ਉਸਦੇ ਹੱਥਾਂ ਵਿੱਚ ਛਾਲੇ ਵੀ ਪੈ ਗਏ। ਬਿਲਕੁਲ ਥੱਕ-ਟੁੱਟ ਕੇ ਸ਼ਾਮ ਤੱਕ ਉਸਨੇ ਸੌ ਰੁਪਏ ਬੜੀ ਮੁਸ਼ਕਲ ਨਾਲ ਪੂਰੇ ਕੀਤੇ ਤੇ ਘਰ ਪਹੁੰਚ ਗਿਆ। ਘਰ 'ਤੇ ਉਸਦੇ ਪਿਤਾ ਜੀ ਉਸਦਾ ਇੰਤਜ਼ਾਰ ਕਰ ਰਹੇ ਸਨ। ਬੇਟੇ ਨੇ ਪਿਤਾ ਨੂੰ ਦਸ-ਦਸ ਦੇ ਨੋਟ ਵਿਖਾਏ ਤੇ ਕਿਹਾ, "ਪਾਪਾ ਜੀ, ਦੇਖੋ, ਮੈਂ ਸੌ ਰੁਪਏ ਕਮਾ ਲਏ।" ਪਿਤਾ ਨੇ ਕਿਹਾ, "ਸ਼ਾਬਾਸ਼ ਬੇਟਾ, ਹੁਣ ਇਹ ਆਖਰੀ ਸੌ ਰੁਪਏ ਵੀ ਪਾੜ ਕੇ ਸੁੱਟ ਦੇ ਤੇ ਆਪਣੀ ਸ਼ਰਤ ਪੂਰੀ ਕਰ ਦੇ।" ਬੇਟਾ ਮੁਸਕਰਾਇਆ ਤੇ ਉਹਨਾਂ ਦਸ-ਦਸ ਦੇ ਨੋਟਾਂ ਨੂੰ ਪਾੜਨ ਲੱਗਿਆ ਹੀ ਸੀ ਕਿ ਉਸ ਦੀਆਂ ਅੱਖਾਂ ਸਾਹਮਣੇ ਉਹੀ ਤਸਵੀਰ ਆ ਗਈ ਕਿ ਕਿਸ ਤਰ੍ਹਾਂ ਇਹਨਾਂ ਪੈਸਿਆਂ ਨੂੰ ਕਮਾਉਣ ਲਈ ਉਸਨੇ ਹੱਡ-ਤੋੜ ਮਿਹਨਤ ਕੀਤੀ ਸੀ ਤੇ ਕਿੰਨੀਆਂ ਹੀ ਝਿੜਕਾਂ ਸੁਣੀਆਂ ਸਨ। ਇਹ ਸੋਚ ਕੇ ਉਸਦਾ ਹੱਥ ਰੁਕ ਗਿਆ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਬੋਲਿਆ, "ਪਾਪਾ ਜੀ, ਤੁਸੀਂ ਮੈਨੂੰ ਜੋ ਸਮਝਾਉਣਾ ਚਾਹੁੰਦੇ ਸੀ, ਮੈਨੂੰ ਸਮਝ ਆ ਗਿਆ ਹੈ। ਪਾਪਾ ਜੀ, ਮੈਨੂੰ ਮਾਫ਼ ਕਰ ਦਿਓ।" ਸਿੱਖਿਆ: ਸਾਨੂੰ ਕਦੇ ਵੀ ਕਿਸੇ ਚੀਜ਼ ਦੀ ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ, ਕਿਉਂਕਿ ਅਸੀਂ ਉਸ ਚੀਜ਼ ਨੂੰ ਆਪਣੀ ਮਿਹਨਤ ਨਾਲ ਕਮਾਉਂਦੇ ਹਾਂ, ਉਦੋਂ ਹੀ ਸਾਨੂੰ ਚੀਜ਼ ਦੀ ਕੀਮਤ ਸਮਝ ਆਉਂਦੀ ਹੈ।